ਗੁਰਾਇਆ ਦੇ ਨੇੜਲੇ ਬੜਾ ਪਿੰਡ ਦੇ ਵਾਰਡ ਨੰਬਰ 1 ਵਿੱਚ ਸ਼ਾਮਲਾਟ ਵਿੱਚ ਬਣੇ ਕੂੜੇ ਦੇ ਡੰਪ ਨੂੰ ਲੈ ਕੇ ਮਾਹੌਲ ਕਾਫੀ ਗਰਮਾਇਆ ਹੋਇਆ ਹੈ ਅਤੇ ਮੁਹੱਲਾ ਨਿਵਾਸੀ ਦੋ ਧਿਰਾਂ ਵਿੱਚ ਵੰਡ ਹੋਏ ਹਨ, ਜਿਨ੍ਹਾਂ ਵਿੱਚ ਵਾਰਡ ਦੀ ਮੌਜੂਦਾ ਪੰਚਾਇਤ ਮੈਂਬਰ ਨਜ਼ਮਾ, ਸਾਬਕਾ ਪੰਚਾਇਤ ਮੈਂਬਰ ਰਾਜੀਵ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਮੁਹੱਲਾ ਨਿਵਾਸੀਆਂ ਵੱਲੋਂ ਇਸ ਕੂੜੇ ਦੇ ਡੰਪ ਨੂੰ ਆਬਾਦੀ ਵਿੱਚੋਂ ਹਟਾਉਣ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਸ਼ਾਮਲਾਟ ਵਿੱਚ ਪਾਰਕ ਜਾਂ ਬੱਚਿਆਂ ਲਈ ਖੇਡਣ ਲਈ ਖੇਡ ਮੈਦਾਨ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ। ਉਧਰ ਦੂਜੇ ਪਾਸੇ ਪਿੰਡ ਦੀ ਮੌਜੂਦਾ ਸਰਪੰਚ ਤੇ ਸਾਬਕਾ ਪੰਚਾਇਤ ਮੈਂਬਰ ਸੀਮਾ ਰਾਣੀ ਦੇ ਪਤੀ ਹਰਦੀਪ ਕੁਮਾਰ ਅਤੇ ਹੋਰ ਪਿੰਡ ਵਾਸੀਆਂ ਵੱਲੋਂ ਇਸ ਥਾਂ ਤੇ ਪੁਰਾਣੀ ਪੰਚਾਇਤ ਵੱਲੋਂ ਸੋਲਿਡ ਵੇਸਟ ਦਾ ਪ੍ਰੋਜੈਕਟ ਮਨਜ਼ੂਰ ਕਰਵਾਉਣ ਦੀ ਗੱਲ ਕਹੀ ਜਾ ਰਹੀ ਹੈ ਅਤੇ ਇਸ ਸ਼ਾਮਲਾਟ ਤੇ 5,79,000 ਦੇ ਕਰੀਬ ਦੀ ਗ੍ਰਾਂਟ ਵੀ ਇਸ ਪ੍ਰੋਜੈਕਟ ਲਈ ਮਨਜ਼ੂਰ ਹੋਣ ਦੀ ਗੱਲ ਆਖੀ ਜਾ ਰਹੀ ਹੈ। ਕੀ ਹੈ ਪੂਰਾ ਮਾਮਲਾ? ਲਓ ਸੁਣਾਉਂਦੇ ਹਾਂ ਤੁਹਾਨੂੰ ਦੋਨੇ ਧਿਰਾਂ ਦੀ ਜ਼ੁਬਾਨੀ।
ਪਹਿਲਾਂ ਤਾਂ ਮਨੀਸ਼ ਜੀ, ਤੁਹਾਡਾ ਧੰਨਵਾਦ ਕਿ ਤੁਸੀਂ ਸਾਡੇ ਇਸ ਮੁੱਦੇ ਨੂੰ ਸੁਣ ਕੇ ਸਾਡੇ ਕੋਲ ਬੜੇ ਪਿੰਡ ਦੇ ਜੋ ਲੋਕ ਦੁਖੀ ਆ, ਉਹਨਾਂ ਦੇ ਵਿਚਾਰ ਸੁਣਨ ਲਈ ਪਹੁੰਚੇ। ਅਸੀਂ ਮੀਡੀਆ ਦਾ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਇਸ ਜਿਹੜੀ ਆਵਾਜ਼ ਸਾਡੀ ਉੱਠ ਰਹੀ ਸੀ, ਇਹਨੂੰ ਸੁਣਿਆ ਔਰ ਸਾਡੇ ਕੋਲ ਪਹੁੰਚ ਕੀਤੀ। ਸੋ ਅਸੀਂ ਇਹ ਜਿਹੜਾ ਮੁੱਦਾ ਇਹ ਆ ਕਿ ਇੱਥੇ ਇੱਕ ਪਾਣੀ ਵਾਲੀ ਮੋਟਰ ਆ, ਜਿਹੜੇ ਪੂਰੇ ਮੁਹੱਲੇ ਨੂੰ ਪਾਣੀ ਜਾਂਦਾ। ਪਲੱਸ ਇਹਦੇ ਵਿੱਚ ਢੇਰ ਸੀ ਪੂਰੇ, ਜਿੱਥੇ ਹੁਣ ਆਪਾਂ ਖੜ੍ਹੇ ਆ ਇਸ ਟਾਈਮ, ਇਹਦੇ ਵਿੱਚ 4-4, 5-5 ਫੁੱਟ ਢੇਰ ਸੀਗੇ ਪੂਰੇ ਥਾਂ ਦੇ ਵਿੱਚ। ਔਰ ਜਦੋਂ ਬਾਰਿਸ਼ ਆਉਂਦੀ ਸੀ, ਪਾਣੀ ਜਿਹੜਾ ਸੀ ਉਹ ਮੋਟਰ ਦੇ ਵਿੱਚ ਮਿਕਸ ਹੁੰਦਾ ਸੀ ਔਰ ਲੋਕਾਂ ਨੂੰ ਬਿਮਾਰੀਆਂ ਲੱਗਦੀਆਂ ਸੀ। ਸੋ ਇਸ ਕਰਕੇ ਜਿਹੜੀ ਪਹਿਲੀ ਪੰਚਾਇਤ ਸੀ BSP ਤੇ ਅਕਾਲੀ ਦਲ ਦੀ ਤੇ ਸਾਰਿਆਂ ਦੀ ਸਾਂਝੀ, ਜੋ ਬੜੇ ਪਿੰਡ ਦੀ ਪੰਚਾਇਤ ਸੀ ਸਾਰਿਆਂ ਦੀ, ਕਿਸੇ ਵੀ ਮਤਲਬ ਪਾਰਟੀ ਬਾਜੀ ਤੋਂ ਉੱਠ ਕੇ ਉਹ ਪੰਚਾਇਤ ਬਣਾਈ ਗਈ ਸੀ। ਉਹਨਾਂ ਨੇ ਆਪਣਾ ਜਿਹੜਾ ਇਸ ਮੁੱਦੇ ਨੂੰ ਚੱਕਿਆ ਔਰ ਇਹਦੇ ਲਈ ਜੋ ਉਹਨਾਂ ਨੇ ਐਫਰਟ ਕੀਤਾ, ਇਹਨੂੰ ਸਫਾਈ ਕਰਾਈ। ਸਾਰਾ ਪੰਚਾਇਤ ਨੇ ਆਪਣੇ ਥਰੂ ਇਹ ਸਾਰਾ ਕੁਝ ਕੀਤਾ ਔਰ ਇਹਦੇ ਥੋੜ੍ਹੇ ਜਿਹੇ ਥਾਂ ਦੇ ਵਿੱਚ ਢੇਰ ਛੱਡ ਦਿੱਤਾ ਗਿਆ, ਕਿਉਂਕਿ ਲੋਕਾਂ ਦੇ ਵਿਰੋਧ ਕਰਕੇ ਢੇਰ ਛੱਡ ਦਿੱਤਾ ਗਿਆ। ਉਸ ਤੋਂ ਬਾਅਦ ਇਹ ਸਾਰੀ ਸਫਾਈ ਕਰਾ ਦਿੱਤੀ ਗਈ। ਅਸੀਂ ਸਾਰਿਆਂ ਨੇ ਬਹੁਤ ਕੋਲੋਂ ਜੇਬਾਂ 'ਚੋਂ ਪੈਸਾ ਲਾ ਕੇ ਮਿਹਨਤ ਕੀਤੀ ਔਰ ਇਹਦੇ ਵਿੱਚ ਕੱਚ ਦੇ ਵਿੱਚ ਵੜ ਵੜ ਕੇ ਆਪਣੇ ਪੈਰ ਪੜਵਾਏ, ਸਾਰਾ ਕੁਝ ਕੀਤਾ, ਸੱਪ ਸਪੋਲੀਏ ਬਹੁਤ ਸੀ। ਤੇ ਉਸ ਤੋਂ ਬਾਅਦ ਡਾਕਟਰ BR Ambedkar ਨੌਜਵਾਨ ਸਭਾ ਦੇ ਸਾਡੇ ਸਾਰੇ ਜਿੰਨੇ ਸਾਥੀ ਖੜ੍ਹੇ ਆ, ਇਹਨਾਂ ਨੇ ਰਲ ਕੇ ਪੰਚਾਇਤ ਦੀ ਸਹਿਮਤੀ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਪਾਰਕ ਦੇ ਵਿੱਚ ਬੂਟੇ ਲਗਾਏ ਗਏ, ਤਾਂ ਕਿ ਇਹਦੇ ਵਿੱਚ ਗਾਹਾਂ ਬੂਟਿਆਂ ਤੋਂ ਬਾਅਦ ਅਸੀਂ ਝੂਲੇ ਜਾਂ ਬਜ਼ੁਰਗਾਂ ਦੇ ਬੈਠਣ ਲਈ ਕੁਰਸੀਆਂ ਲਗਾਉਣ ਦਾ ਜੋ ਸਾਡਾ ਪਲਾਨ ਸੀਗਾ। ਤੋ ਜਿਹੜਾ ਵੀ ਇਹ ਢੇਰ ਆ ਸੀ, ਇਹ ਢੇਰ ਚੱਕ ਕੇ ਸਾਡਾ ਇੱਕ ਥੋੜ੍ਹਾ ਜਿਹਾ ਦੂਰ 100 ਮੀਟਰ ਦੂਰ ਇੱਕ ਢੇਰਾਂ ਲਈ ਜਗ੍ਹਾ ਹੋਰ ਹੈਗੀ ਸਾਡੇ ਮੁਹੱਲੇ ਕੋਲ, ਅਸੀਂ ਉੱਥੇ ਢੇਰ ਲਿਜਾਣਾ ਚਾਹੁੰਦੇ ਸੀ, ਤਾਂ ਕਿ ਇਹ ਢੇਰ ਜਿਹੜਾ ਪਹਿਲਾਂ ਬਾਹਰ ਸੀਗਾ, ਹੁਣ ਮੁਹੱਲੇ ਦੇ ਬਿਲਕੁਲ ਵਿੱਚ ਆ ਚੁੱਕਾ। ਜਿੱਦਾਂ ਤੁਸੀਂ ਦੇਖਦੇ ਆ, ਸਾਰੇ ਘਰੇ ਹੀ ਹੈ ਆਲੇ ਦੁਆਲੇ। ਤੇ ਇਸ ਢੇਰਾਂ ਦੇ ਵਿੱਚੋਂ 2009 ਦੇ ਵਿੱਚ ਇੱਕ ਸਾਡੇ ਇੱਥੇ ਲੜਕੀ ਨੂੰ ਸੱਪ ਲੜ ਕੇ ਵੀ ਮਰ ਗਿਆ। ਹੁਣ ਜਿਹੜਾ ਵੀ ਮਹੱਲੇ ਤੋਂ ਬਾਹਰ ਜਾਂ ਮਹੱਲੇ ਤੋਂ ਇਸ ਢੇਰਾਂ ਤੋਂ ਦੂਰ ਦੇ ਘਰ ਆ, ਉਹ ਜੋ ਮਰਿਆ ਕੁੱਤਾ, ਜੋ ਸੱਪ, ਸਪੋਲੀਆ ਜੋ ਘਰਾਂ ਚੋਂ ਫੜਦੇ ਆ, ਉਹ ਇੱਥੇ ਛੱਡ ਜਾਂਦੇ ਆ। ਇੱਥੋਂ ਛੱਡ ਕੇ ਉਸ ਤੋਂ ਬਾਅਦ ਸਾਡੇ ਘਰਾਂ 'ਚ, ਨਾਲ ਦੇ ਘਰਾਂ 'ਚ ਜਾਂ ਨਾਲ ਦੇ ਲੋਕਾਂ ਦੇ ਘਰਾਂ ਦੇ ਵਿੱਚ ਲੜਦਾ ਜਾਂ ਵੜਦਾ ਆ। ਤੇ ਅਸੀਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਕੋਲੋਂ, ਡੀਸੀ ਸਾਹਿਬ ਕੋਲੋਂ, ਬੀਡੀਪੀਓ ਸਾਹਿਬ ਕੋਲੋਂ, ਡੀਡੀਪੀਓ ਸਾਹਿਬ ਕੋਲੋਂ, ਐਸਡੀਐਮ ਸਾਹਿਬ ਕੋਲੋਂ ਔਰ ਬੜਾ ਪਿੰਡ ਦੀ ਸਮੂਹ ਪੰਚਾਇਤ ਕੋਲੋਂ ਮੰਗ ਕਰਦੇ ਹਾਂ ਕਿ ਇਹ ਢੇਰ ਜਿਹੜੇ ਹੁਣ ਸਫਾਈ ਹੋ ਚੁੱਕੀ ਆ, ਇਹਨੂੰ ਇੱਦਾਂ ਹੀ ਰਹਿਣ ਦਿੱਤਾ ਜਾਵੇ। ਇਹਦੇ ਵਿੱਚ ਹੁਣ ਕੋਈ ਵੀ ਢੇਰ ਨਾ ਸਿੱਟਿਆ ਜਾਵੇ, ਕਿਉਂਕਿ ਪੰਚਾਇਤ ਦੇ ਮਤਾ ਪਾਇਆ ਕਿ ਅਸੀਂ ਜਿਹੜਾ ਟਰੀਟਮੈਂਟ ਪਲਾਂਟ ਲਾਉਣਾ ਉਹ ਸਾਰਾ ਇੱਥੇ ਲਗਾਉਣਾ ਆ ਤੇ ਢੇਰ ਸਾਰੀ ਜਗ੍ਹਾ 'ਚ ਸਿੱਟਣੇ ਆ। ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਪੰਚਾਇਤ ਨੂੰ ਕਿ ਇਹ ਜਿਹੜਾ ਢੇਰ ਆ ਇਹਨੂੰ ਆਪਾਂ ਹੋਰ ਕਿਤੇ ਸ਼ਿਫਟ ਕਰ ਲਈਏ। ਇਹ ਜਿਹੜਾ ਇਹ ਸਾਰੀ ਜਗ੍ਹਾ ਹੈ ਇਹਦੇ ਵਿੱਚ ਆਪਾਂ ਕਿਤੇ ਬੱਚਿਆਂ ਦੇ ਖੇਡਣ ਲਈ ਪਾਰਕ ਬਣਾ ਦਈਏ, ਤਾਂ ਕਿ ਗਾਹਾਂ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੀਆਂ ਚੀਜ਼ਾਂ ਆ ਉਹ ਬੱਚਿਆਂ ਦੇ ਨਾਲ ਘਟਨਾਵਾਂ ਨਾ ਹੋਣ ਜਾਂ ਕਿਸੇ ਬਜ਼ੁਰਗ ਦੇ ਕੋਈ ਸੱਪ ਸਪੋਲੀਆ ਨਾ ਲੜੇ। ਸੋ ਸਾਡੀ ਇਹ ਸਰਕਾਰ ਕੋਲੋਂ, ਸਾਰਿਆਂ ਕੋਲੋਂ ਮੰਗ ਆ, ਅਸੀਂ ਮੀਡੀਆ ਸਾਹਮਣੇ ਵੀ ਆਪਣੀ ਮੰਗ ਰੱਖਦੇ ਹਾਂ ਕਿ ਸਾਡੇ ਜਿਹੜੇ ਦੁੱਖ ਆ ਇਹ ਦੁੱਖ ਨੂੰ ਦੇਖਿਆ ਜਾਵੇ। ਜਦੋਂ ਬਾਰਿਸ਼ ਪੈ ਜਾਂਦੀ ਆ ਉਦੋਂ ਆਲੇ ਦੁਆਲੇ ਦੇ ਜਿੰਨੇ ਘਰ ਆ ਉੱਥੇ ਰੋਟੀ ਨਹੀਂ ਖਾਧੀ ਜਾਂਦੀ, ਇੰਨੀ ਸਮੈਲ ਆਉਂਦੀ ਆ।
ਇਹ ਜਗ੍ਹਾ ਜਿਹੜੀ ਸ਼ਾਮਲਾਟ ਦੀ ਕਿਹੜੀ?
ਇਹ ਸ਼ਾਮਲਾਟ ਦੀ ਜਗ੍ਹਾ ਹੈ ਜੀ।
ਤੇ ਇੱਥੇ ਪਹਿਲਾਂ ਵੀ ਢੇਰ ਸੁੱਟਿਆ ਜਾਂਦਾ?
ਇੱਥੇ ਪਹਿਲਾਂ ਢੇਰ ਸਿੱਟਿਆ ਜਾਂਦਾ ਸੀ ਕਾਫੀ ਦੇਰ ਤੋਂ। ਢੇਰਾਂ ਤੋਂ ਬਾਅਦ ਇਹ ਹੁਣ ਪਿਛਲੀ ਪੰਚਾਇਤ ਨੇ ਬਹੁਤ ਸਫਾਈ ਕਰਾਈ ਆ, ਬਹੁਤ ਉੱਦਮ ਕੀਤਾ ਉਹਨਾਂ ਨੇ, ਸਫਾਈ ਕਰਾਈ ਆ। ਸਰਪੰਚ ਸਾਹਿਬ ਦਾ ਵੀ ਇਹ ਧੰਨਵਾਦ ਕਰਦੇ, ਪੰਚ ਸਾਹਿਬ ਦਾ ਵੀ, ਹੋਰ ਜਿਨ੍ਹਾਂ ਨੇ ਵੀ ਇਹਦੇ ਵਿੱਚ ਮਿਹਨਤ ਕੀਤੀ।
ਤੇ ਉਸ ਤੋਂ ਬਾਅਦ ਇੱਥੇ ਕੂੜਾ ਸਿੱਟਣਾ ਬੰਦ ਹੋ ਗਿਆ ਸੀ?
ਹਾਂਜੀ, ਕੂੜਾ ਸਿੱਟਣਾ ਬੰਦ ਹੋ ਗਿਆ ਤੇ ਕੁਛ ਕੁ ਬੰਦੇ ਜਿਹੜੇ ਆ ਉਦੋਂ ਤੋਂ ਹੀ ਇਹ ਖਿਡੌਣੀ ਚਾਲ ਚੱਲ ਰਹੇ ਆ ਕਿ ਅਸੀਂ ਕੂੜਾ ਇੱਧਰਲੇ ਪਾਸੇ ਸਿੱਟਣਾ, ਅਸੀਂ ਉੱਧਰ ਨਹੀਂ ਸਿੱਟਣਾ। ਤੇ ਉਹ ਕਈ ਵਾਰ ਬੂਟੇ ਵੀ ਤੋੜ ਚੁੱਕੇ ਆ, ਬੂਟਿਆਂ ਦੇ ਉੱਤੇ ਪੈਰ ਰੱਖ ਕੇ ਮਿੱਧ ਜਾਂਦੇ ਆ ਜਾਂ ਢੇਰ ਇੱਧਰ ਸਿੱਟ ਜਾਂਦੇ ਆ। ਸੋ ਸਾਡੀ ਹਾਲੇ ਵੀ ਮਹੱਲਾ ਵਾਸੀਆਂ ਅੱਗੇ ਵੀ ਬੇਨਤੀ ਆ, ਜਿਹੜੇ ਨਾਰਾਜ਼ ਵੀ ਉਹ ਸਾਡੇ ਆਪਣੇ ਹੀ ਆ, ਜਿਹੜੇ ਕੂੜਾ ਸਿੱਟ ਕੇ ਜਾਂਦੇ ਉਹ ਵੀ ਸਾਡੇ ਆਪਣੇ ਹੀ ਆ, ਅਸੀਂ ਵੀ ਉਹਨਾਂ ਦੇ ਹੀ ਆ। ਇਹ ਜਿਹੜੀਆਂ ਇਸ ਚੀਜ਼ ਨੂੰ ਤਕਰਾਰ ਨੂੰ ਵਧਾਇਆ ਨਾ ਜਾਵੇ, ਆਪਾਂ ਬੈਠ ਕੇ ਜਿਹੜਾ ਵੀ ਇਹਦਾ ਸਮਾਂ ਆਪਾਂ ਸਫਾਈ ਲਿਆਈਏ ਤਾਂ ਕਿ ਮਹੱਲੇ ਦੇ ਵਿੱਚ ਸਫਾਈ ਹੋ ਸਕੇ ਤੇ ਗਾਹਾਂ ਤੋਂ ਇੱਥੇ ਗੰਦ ਨਾ ਪਵੇ।
ਤੇ ਇੱਥੇ ਕੋਈ ਮਤਾ ਵੀ ਪਿਆ ਹੈਗਾ ਇਹਨੂੰ ਲੈ ਕੇ, ਕੋਈ ਪੰਚਾਇਤ ਨੇ ਮਤਾ ਪਾਇਆ ਹੋਵੇ ਕਿ ਨਹੀਂ?
ਪਹਿਲੀ ਪੰਚਾਇਤ ਨੇ ਮਤਾ ਪਾਇਆ ਸੀ। ਪਹਿਲੀ ਪੰਚਾਇਤ ਦੇ ਮਤਾ ਪਾਉਣ ਤੋਂ ਬਾਅਦ ਹੀ ਇਹ ਜਿਹੜਾ ਸਫਾਈ ਕਰਾਈ ਗਈ ਸੀਗੀ। ਉਸ ਤੋਂ ਪਹਿਲਾਂ ਕੋਈ ਨਹੀਂ ਸੀ ਕਰਾਇਆ, ਕਿਉਂਕਿ ਉਦੋਂ ਲੋਕਾਂ ਨੂੰ ਬਿਮਾਰ ਬਹੁਤ ਹੋਏ। ਜੋ ਕਰੋਨਾ ਕਾਲ ਆਇਆ 2020 ਚ, ਉਸ ਤੋਂ ਬਾਅਦ ਲੋਕ ਬਿਮਾਰ ਬਹੁਤ ਹੋਏ, ਮਲੇਰੀਆ, ਡੇਂਗੂ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਲੋਕ ਗ੍ਰਸਤ ਹੋਏ।
ਮਤਾ ਕੀ ਪਿਆ ਸੀਗਾ?
ਮਤਾ ਪਿਆ ਸੀਗਾ ਕਿ ਜਿਹੜਾ ਇਹ ਢੇਰ ਆ ਇਹਦੇ ਵਿੱਚ ਕੁਛ ਜਗ੍ਹਾ ਜਿਹੜੀ ਆ ਉਹ ਮਤਲਬ ਢੇਰ ਲਈ ਛੱਡ ਦਿੱਤੀ ਜਾਵੇ ਤਾਂ ਬਾਕੀ ਸਾਰੀ ਪਾਰਕ ਬਣਾ ਦਿੱਤੀ ਜਾਵੇ, ਜੋ ਵੀ ਇੱਥੇ ਮਤਲਬ ਜਿਹੜੇ ਬੱਚੇ ਖੇਡ ਸਕਣ।
ਤੇ ਜਿਹੜਾ ਹੁਣ ਇਹ ਢੇਰ ਸਿੱਟਿਆ ਆ, ਹੁਣ ਆਪਾਂ ਨੂੰ ਇਸ ਢੇਰ ਦਾ ਵੀ ਇਤਰਾਜ਼ ਹੈ?
ਸਾਨੂੰ ਵੈਸੇ ਤਾਂ ਇਸ ਢੇਰ ਦਾ ਵੀ ਇਤਰਾਜ਼ ਆ, ਕਿਉਂਕਿ ਇਹ ਢੇਰ ਵੀ ਤਾਂ ਸਮੈਲ ਤਾਂ ਇੱਥੇ ਹੀ ਆਉਂਦੀ ਆ। ਆਪਾਂ ਕੱਲ੍ਹ ਨੂੰ ਕੋਈ ਚੀਜ਼ ਕਰਦੇ ਆ, ਬਜ਼ੁਰਗ ਬੱਚੇ ਇੱਥੇ ਖੇਡਦੇ ਆ, ਤੁਸੀਂ ਆਪਣੀ ਦੇਖਿਓ ਬਾਅਦ ਵਿੱਚ ਬੱਚੇ ਜਿਹੜੇ ਆ ਉਹ ਇੱਥੇ ਹੁਣ ਵੀ ਖੇਡਦੇ ਆ। ਬੱਚੇ ਆ ਕੇ, ਅਸੀਂ ਉਹਨਾਂ ਨੂੰ ਕਿਸੇ ਬੱਚੇ ਨੂੰ ਨਹੀਂ ਸਮਝਾਇਆ, ਉਹ ਆਪੇ ਆ ਕੇ ਸਫਾਈ ਕਰਦੇ ਆ, ਆਪੇ ਹੀ ਆ ਕੇ ਖੇਡਦੇ ਆ। ਤੇ ਅਸੀਂ ਚਾਹੁੰਦੇ ਸੀ ਵੀ ਢੇਰ ਜਿਹੜਾ ਇਹ ਹੁਣ ਚੱਕਿਆ ਜਾਵੇ, ਕਿਉਂਕਿ ਇਹ ਜਿਹੜਾ ਹੁਣ ਵੀ ਅਸੀਂ ਪੰਚਾਇਤ ਤੋਂ ਬਿਨਾਂ ਆਪਣੇ ਜੇਬਾਂ 'ਚੋਂ ਪੈਸੇ ਲਾ ਕੇ JCB ਨਾਲ ਢੇਰ ਪਿੱਛੇ ਕਰਾਇਆ, ਕਿਉਂਕਿ ਢੇਰ ਜਿਹੜਾ ਉਹ ਮੋਹਰੇ ਤੋਂ ਮੋਹਰੇ ਸੱਟ ਕੇ ਚੱਲ ਜਾਂਦੀਆਂ ਲੇਡੀਜ਼ ਸਾਡੀਆਂ ਤੇ ਪਿੱਛੇ ਨਹੀਂ ਜਾਂਦੇ, ਤੇ ਜਾਂ ਫਿਰ ਆ ਪਾਰਕ ਦੇ ਵਿੱਚੋਂ ਦੀ ਹੋ ਕੇ ਕੰਧ ਦੇ ਨਾਲ ਉੱਤੇ ਰੱਖ ਕੇ ਚੱਲ ਜਾਂਦੀਆਂ।
ਹੁਣ ਕੀ ਮੰਗ ਕੀ ਹੈ?
ਮੰਗ ਇਹ ਹੈ ਕਿ ਪੰਚਾਇਤ ਅੱਗੇ ਵੀ ਮੰਗ ਆ, ਮੀਡੀਆ ਅੱਗੇ ਵੀ ਔਰ ਪ੍ਰਸ਼ਾਸਨ ਅੱਗੇ ਵੀ ਮੰਗ ਆ ਕਿ ਇਹ ਸਾਰੀ ਜਿਹੜੀ ਇਹ ਮਸਲਾ ਆ ਇਹਨੂੰ ਹੱਲ ਕੀਤਾ ਜਾਵੇ। ਜਿਹੜਾ ਟਰੀਟਮੈਂਟ ਪਲਾਂਟ ਆ ਉਹ ਸਾਡੇ ਕੋਲ ਉੱਧਰ ਜਗ੍ਹਾ ਪਈ ਆ, ਉੱਥੇ ਵੀ ਲੱਗ ਸਕਦਾ, ਉਹ ਜਾਂ ਹੋਰ ਜਗ੍ਹਾ ਹੈਗੀਆਂ ਉੱਥੇ ਵੀ ਲੱਗ ਸਕਦਾ। ਟਰੀਟਮੈਂਟ ਪਲਾਂਟ 'ਚ ਪੱਤਰਕਾਰ ਸਾਹਿਬ ਤੁਹਾਨੂੰ ਪਤਾ ਆ ਕਿ ਲੋਕ ਵੱਡੇ ਵੱਡੇ ਸ਼ਹਿਰਾਂ 'ਚ ਵੀ ਟਰੀਟਮੈਂਟ ਪਲਾਂਟ ਦੇ ਬਾਹਰ ਕੂੜਾ ਸਿੱਟੀ ਜਾਂਦੇ ਆ। ਉਹ ਵਿੱਚ
ਤੇ ਫਿਰ ਇਹਨੂੰ ਲੈ ਕੇ ਪੰਚਾਇਤ ਨਾਲ ਗੱਲ ਨਹੀਂ ਹੋਈ?
ਪੰਚਾਇਤ ਨਾਲ ਗੱਲ ਹੋਈ ਸੀ, ਮਤਾ ਜਦੋਂ ਆਪਣੇ ਆਮ ਇਜਲਾਸ ਹੋਇਆ ਸੀ, ਅਸੀਂ ਉਦੋਂ ਉਹਨਾਂ ਕੋਲ ਇਹ ਰੱਖੀ ਸੀ ਮੰਗ, ਤੇ ਸਾਡੀ ਕੋਸ਼ਿਸ਼ ਆ ਅਸੀਂ ਹੁਣ ਵੀ ਸਰਪੰਚ ਸਾਹਿਬ ਜਾਂ ਪੰਚਾਇਤ ਕੋ ਅਸੀਂ ਇਹਦੇ ਲਈ ਇੱਕ ਐਪਲੀਕੇਸ਼ਨ ਜ਼ਰੂਰ ਦੇਵਾਂਗੇ ਕਿ ਇਹ ਜਿਹੜਾ ਚੀਜ਼ ਬਣੀ ਹੋਈ ਆ ਹੁਣ ਇਹਨੂੰ ਨਾ ਦੁਬਾਰਾ ਢੇਰਾਂ ਦੇ ਵਿੱਚ ਕੀਤਾ ਜਾਵੇ। ਤੇ ਬਾਕੀ ਤੁਹਾਡੇ ਮੀਡੀਆ ਰਾਹੀਂ ਅਸੀਂ ਇਹ ਜਿਹੜੀ ਆ ਉਹ ਵੀ ਬੇਨਤੀ ਕਰਦੇ ਹਾਂ ਅਸੀਂ ਸਰਪੰਚ ਸਾਹਿਬ ਤੇ ਪੰਚ ਸਾਹਿਬ ਨੂੰ।
ਠੀਕ।
ਗੁਰਮੇਜ ਕੌਰ।
ਸਰਪੰਚ ਸਾਹਿਬ, ਵਾਰਡ ਨੰਬਰ 1 ਜਿਹੜਾ ਤੁਹਾਡਾ ਪੈਂਦਾ ਹੈਗਾ, ਉੱਥੇ ਅੱਜ ਪਿੰਡ ਵਾਸੀਆਂ ਨੇ ਵਿਰੋਧ ਕੀਤਾ ਸੀਗਾ ਜੀ, ਇੱਥੇ ਢੇਰ ਜਿਹੜੇ ਕੂੜੇ ਦੇ ਉਹ ਚੁਕਾਏ ਜਾਣ, ਆਬਾਦੀ ਦੇ ਵਿੱਚ ਢੇਰ ਹੈ ਜੀ ਕੂੜੇ ਦੇ।
ਦੇਖੋ ਜੀ, ਉਹ ਬਾਕੀ ਜਿਹੜੇ ਪਿੰਡ ਵਾਲੇ ਆ ਉਹ ਇਕੱਠੇ ਹੋਣਗੇ, ਉਹ ਦੱਸਣਗੇ। ਮੈਂ ਨਹੀਂ ਹਾਲੇ ਇਹਦੇ ਬਾਰੇ ਕੁਛ ਵੀ ਦੱਸ ਸਕਦੀ।
ਹੂੰ।
ਹਾਂ,
ਨਹੀਂ, ਉਹ ਵਿਰੋਧ ਕਰਦੇ ਜੀ, ਕਹਿੰਦੇ ਪਿਛਲੀ ਪੰਚਾਇਤ ਨੇ ਮਤਾ ਵੀ ਪਾਇਆ ਸੀਗਾ ਕਿ ਥੋੜ੍ਹੇ ਥਾਂ 'ਤੇ ਕੂੜਾ ਸੁੱਟੋ, ਥੋੜ੍ਹੇ ਜਿਹੇ ਪਾਰਕ ਬਣਾ ਦਿਓ।
ਦੇਖੋ ਜੀ, ਆ ਪਹਿਲੀ ਪੰਚਾਇਤ ਦਾ ਮੁੰਡਾ ਸੀ ਵਿੱਚ ਇਹਦੇ ਬਹੁਤੀ, ਸਾਨੂੰ ਨਹੀਂ ਪਤਾ ਮਤਾ ਪਿਆ ਜਾਂ ਨਹੀਂ ਪਿਆ, ਇਹਦਾ ਸਾਨੂੰ ਕੋਈ ਪਤਾ ਨਹੀਂ।
ਤੇ ਹੁਣ ਉੱਥੇ ਜੀ ਕੀ ਬਣਨ ਜਾ ਰਿਹਾ ਜੀ? ਇੱਟਾਂ ਵਗੈਰਾ ਪਈਆਂ ਜਿਹੜੀਆਂ ਉੱਥੇ।
ਇੱਟਾਂ ਹੁਣ ਸਟਾਈਆਂ ਆ, ਸੈਟਿੰਗ ਸਟਾਈਆਂ,
ਹਾਂਜੀ, ਕੀ ਬਣਨਾ ਜੀ ਉੱਥੇ ਹੁਣ?
ਹੁਣ ਬਣਾਉਣਾ ਜੋ ਉਹਨੇ ਉਹੀ ਬਣੂਗਾ।
ਤੁਸੀਂ ਦੱਸੋ ਕਿ ਸੋਲਿਡ ਵੇਸਟ ਪਲਾਂਟ ਬਣਨਾ, ਜੇ ਇਹਦੇ ਖਿਲਾਫ ਹੈ ਦੱਸੋ।
ਹਾਂ, ਆਹੋ, ਦੱਸਿਆ ਮੈਂ ਇਹਨਾਂ ਨੂੰ, ਦੱਸਿਆ ਦੱਸਿਆ ਇਹਨਾਂ ਨੂੰ।
ਹਾਂ, ਇਹ ਵੀ ਦੱਸੋ ਕਿ ਮਤਾ ਇਹਨਾਂ ਦੀ ਪੰਚਾਇਤ ਨੇ ਪਾਇਆ ਆ, ਦੱਸੋ ਸਾਰੀ ਗੱਲ
ਆਹੋ, ਹਾਂ, ਸਾਰੀ ਪੰਚਾਇਤ ਨੂੰ ਉੱਥੋਂ ਵੀ ਮਨਜ਼ੂਰ ਹੋ ਕੇ ਆਇਆ।
ਹੂੰ। ਉਹ ਕਹਿੰਦੇ ਹੋਰ ਥਾਂ ਹੈਗੀ ਹੈ, ਇੱਥੇ ਨਾ ਇਹ ਕੂੜਾ ਬਣਾਇਆ ਜਾਵੇ।
ਇਹ ਹੋਰ ਥਾਂ ਬਣਾ ਲੈਣ, ਇਹ ਨਹੀਂ ਬਣਾ ਸਕਦੇ ਹੋਰ ਥਾਂ।
ਹੂੰ। ਕਹਿੰਦੇ ਆਬਾਦੀ ਦੇ ਵਿੱਚ ਹੈ ਕੂੜਾ।
ਅੱਗੇ ਜਾਣੀ 100 ਸਾਲ ਹੋ ਗਿਆ ਕੂੜੇ ਨੂੰ ਉੱਥੇ,
90 ਸਾਲਾਂ ਤੋਂ ਉੱਥੇ।
ਹੂੰ।
100 ਸਾਲ ਹੋ ਗਿਆ।
ਹੂੰ।
ਇਹ ਤਾਂ ਜੋ ਸਾਡੇ ਪਿੰਡ ਵਾਲੇ ਕਹਿਣਗੇ ਉਹ ਹੋਣਾ। ਮੈਂ ਨਾ ਇਕੱਲੀ ਕਰ ਸਕਦੀ ਹਾਂ, ਨਾ ਉਹ ਇਕੱਲੇ ਕਰ ਸਕਦੇ ਆ। ਹਾਂਜੀ।
ਸਾਰੀ ਪੰਚਾਇਤ ਸਹਿਮਤ ਹੈ ਜੀ ਇੱਥੇ?
ਹਾਂ, ਸਾਰੀ ਪੰਚਾਇਤ ਸਹਿਮਤ ਆ।
ਮਤਾ ਪਿਆ ਹੋਇਆ ਜੀ ਇਹਦਾ?
ਹਾਂਜੀ।
ਨਵੀਂ ਪੰਚਾਇਤ ਦਾ ਜੀ, ਪੁਰਾਣੀ ਪੰਚਾਇਤ ਦਾ ਜੀ?
ਨਵੀਂ ਦਾ, ਨਵੀਂ ਦਾ ਹੀ ਪੈਣਾ।
ਬੜਾ ਪਿੰਡ ਦੇ ਵਾਰਡ ਨੰਬਰ 1 ਦੇ ਵਿੱਚ ਕੂੜੇ ਦੀ ਸਮੱਸਿਆ ਨੂੰ ਲੈ ਕੇ ਚੱਲ ਰਹੀ ਜਿਹੜੀ ਖਿੱਚੋਤਾਣ ਆ, ਉਹਨੂੰ ਲੈ ਕੇ ਹੁਣ ਸਰਪੰਚ ਸਾਹਿਬ ਵੀ, ਜਿਹੜੇ ਮੌਜੂਦਾ ਸਰਪੰਚ ਹੈ, ਸਾਬਕਾ ਸਰਪੰਚ ਦੇ ਹਸਬੈਂਡ ਹਰਦੀਪ ਕੁਮਾਰ ਦੀਪਾ ਨਾਲ ਹੈ। ਪਹਿਲਾਂ ਉਹਨਾਂ ਕੋਲ ਜਾਣਕਾਰੀ ਲੈਣੇ, ਜਿਹੜਾ ਵਿਸਤਾਰਪੂਰਵਕ ਦੱਸ ਰਿਹਾ। ਹਰਦੀਪ ਜੀ, ਕਾਫੀ ਮਾਮਲਾ ਭਖਿਆ ਹੋਇਆ।
ਜੀ ਬਿਲਕੁਲ।
ਦੋ ਗਰੁੱਪਾਂ ਦੇ ਵਿੱਚ ਕਹਿ ਦਈਏ ਪਿੰਡ ਵਾਸੀ ਜਾਂ ਵਾਰਡ ਵਾਸੀ ਜਿਹੜੇ ਵੰਡ ਹੋਏ।
ਅਸੀਂ ਬਣਨਾ ਨਹੀਂ ਸੀ ਚਾਹੁੰਦੇ ਪਰ ਜੀ।
ਪਹਿਲਾਂ ਜਿਹੜੇ ਇੱਕ ਧਿਰ ਨੇ ਦੱਸਿਆ, ਜਿਹੜਾ ਵਿਰੋਧ ਕਰ ਰਿਹਾ ਕਿ ਇੱਥੋਂ ਜਿਹੜਾ ਆ ਆਬਾਦੀ ਦੇ ਵਿੱਚ ਇਹ ਡੰਪ ਬਣਿਆ ਹੋਇਆ ਜਾਂ ਕੂੜਾ ਹੈਗਾ ਹੈ, ਇਹਨੂੰ ਚੁਕਾਇਆ ਜਾਵੇ। ਅਸੀਂ ਕਿਸੇ ਸੰਸਥਾ ਨੇ ਜਾਂ ਪਿੰਡ ਵਾਸੀਆਂ ਨੇ ਰਲ ਕੇ ਜਿਹੜਾ ਇੱਥੋਂ ਸਾਫ਼ ਸਫਾਈ ਕਰਾਈ ਸੀ। 2 ਕਨਾਲ ਦੇ ਕਰੀਬ ਜਾਂ 1.5 ਕਨਾਲ ਦੇ ਕਰੀਬ ਜਿੰਨੀ ਵੀ ਸ਼ਾਮਲਾਟ ਹੈਗੀ ਹੈ ਕਿ ਹੋਰ ਥਾਂ ਹੈਗੀ ਹੈ, ਇਹ ਕੂੜਾ ਜਿਹੜਾ ਇੱਥੋਂ ਆਬਾਦੀ ਤੋਂ ਚੱਕ ਕੇ ਉਸ ਥਾਂ ਤੇ ਤਬਦੀਲ ਕੀਤਾ ਜਾਵੇ। ਪਰ ਕਹਿੰਦੇ ਕਿ ਮੌਜੂਦਾ ਹੁਣ ਪੰਚਾਇਤ ਹੈ ਜਿਹੜੀ ਹੈ, ਉਹ ਕਹਿੰਦੇ ਇੱਥੇ ਸੋਲਿਡ ਵੇਸਟ ਜਿਹੜਾ ਪ੍ਰੋਜੈਕਟ ਲੱਗਣ ਜਾ ਰਿਹਾ, ਉਹਦਾ ਵਿਰੋਧ ਹੋ ਰਿਹਾ।
ਮਨੀਸ਼ ਜੀ, ਜਿਹੜੇ ਵਿਰੋਧ ਕਰ ਰਹੇ ਆ ਉਹ ਕੋਈ ਹੋਰ ਨਹੀਂ, ਉਹ ਸਾਡਾ ਹੀ ਆ। ਤੇ ਉਹਨਾਂ ਦਾ ਚਲੋ ਵਿਰੋਧ ਸਿਰ ਮੱਥੇ, ਪਰ ਜਿਹੜਾ ਸੋਲਿਡ ਵੇਸਟ ਪਲਾਂਟ ਦਾ ਆਪਾਂ ਕਹਿ ਰਹੇ ਹਾਂ ਕਿ ਜੀ ਉਹਦੇ ਬਾਰੇ ਮਤਲਬ ਰੌਲਾ ਪੈ ਰਿਹਾ ਆ, ਇਸ ਤਰੀਕੇ ਨਾਲ ਹੋ ਰਿਹਾ। ਇਹ ਪਿਛਲੀ ਪੰਚਾਇਤ ਦਾ ਜੇ ਤੁਸੀਂ ਮਤਾ ਦੇਖੋਗੇ, ਉਸ ਟਾਈਮ ਦਾ ਮਤਾ ਪਾਇਆ ਹੋਇਆ ਸੋਲਿਡ ਵੇਸਟ ਪਲਾਂਟ ਦਾ। ਮਨੀਸ਼ ਜੀ, ਇੱਥੇ ਨਾ 90-95 ਸਾਲ ਤੋਂ ਇਹ 2 ਕਨਾਲ ਜਗ੍ਹਾ ਤੇ ਇੱਥੇ ਓਪਨਲੀ ਢੇਰ ਸੀਗਾ, ਠੀਕ ਹੈ ਜੀ, ਓਪਨਲੀ ਢੇਰ ਸੀਗਾ। ਤੇ ਚਲੋ ਲਾਸਟ ਟਾਈਮ ਪੰਚਾਇਤ ਵੱਲੋਂ ਮਤਾ ਪਾਇਆ ਗਿਆ, ਮਤਾ ਪਾ ਕੇ ਤੇ ਗੱਭੇ ਨਾ ਪਾਰਟੀਸ਼ਨ ਹੋ ਗਈ, ਪਾਰਟੀਸ਼ਨ ਹੋ ਗਈ। ਉੱਥੇ ਗਲਤੀ ਇਹ ਹੋ ਗਈ ਕਿ ਜਿਹੜੀ ਜਗ੍ਹਾ ਦੀ ਮਿਣਤੀ ਕਰਕੇ ਉਹਨਾਂ ਨੇ ਪੰਚਾਇਤ ਨੇ ਸਫਾਈ ਕਰਵਾਉਣੀ ਸੀਗੀ, ਉਹ ਉਹਨਾਂ ਨੇ ਨਾ ਇੱਕ ਪਾਸੇ ਦੀ ਸਾਰੇ ਦੀ ਮਤਲਬ ਕਿਸੇ ਤੋਂ ਬਿਨਾਂ ਮਹੱਲੇ ਵਾਲਿਆਂ ਤੋਂ ਸਲਾਹ ਲਏ ਜਾਂ ਕੁਛ ਵੀ ਕੀਤੇ, ਉਹਨੇ ਸਾਰੇ ਪਾਸੇ ਪੱਧਰਾ ਕਰਾ ਕੇ ਮਿੱਟੀ ਪਵਾਤੀ। ਹੁਣ ਜਦੋਂ ਇੱਕ ਜਗ੍ਹਾ 90-95 ਸਾਲ ਤੋਂ ਕੂੜੇ ਨਾਲ ਢਕੀ ਹੋਈ ਆ, ਉਹਦੇ ਉੱਤੇ ਤੁਸੀਂ ਸਫਾਈ ਕਰ ਦਿੱਤੀ, ਉੱਥੇ ਸਾਡੇ ਹੀ ਕੁਛ ਪਰਿਵਾਰ ਆ, ਉਹ ਕੋਈ ਉੱਪਰੇ ਨਹੀਂ, ਉਹ ਸਾਡੇ ਹੀ ਆ। ਤੇ ਉਹ ਕੁਛ ਪਰਿਵਾਰ ਆ ਕੇ ਉੱਥੇ ਵਿਰੋਧ ਕਰਨ ਲੱਗ ਪਏ ਕਿ ਜੀ ਅਸੀਂ ਇੱਥੇ ਕਿਸੇ ਨੂੰ ਕੂੜਾ ਸਿੱਟਣ ਨਹੀਂ ਦੇਣਾ, ਡਾਂਗਾ ਸੋਟੇ ਲੈ ਕੇ ਖੜ੍ਹ ਗਏ। ਈਵਨ ਇੱਥੋਂ ਤੱਕ ਕਿ 80-85 ਸਾਲ ਦੀਆਂ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਜਿਨ੍ਹਾਂ ਨਾਲ ਗਾਲੀ ਗਲੋਚ ਵੀ ਕੀਤੀ ਗਈ, ਜਿਹਦੇ ਵਿੱਚ ਮੇਰੇ ਚਾਚੀ ਜੀ ਵੀ ਸ਼ਾਮਲ ਆ। ਈਵਨ ਇੱਥੋਂ ਤੱਕ ਮੇਰੇ ਚਾਚਾ ਜੀ ਹੁਣ ਚਲੋ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਨੂੰ ਵੀ ਬਹੁਤ ਲੰਘਣ ਲੱਗਿਆਂ ਨੂੰ ਲਾ ਲਾ ਕੇ ਗੱਲਾਂ ਬਾਤਾਂ ਕਹੀਆਂ ਗਈਆਂ। ਪਰ ਸਾਰੇ ਮਹੱਲੇ ਵਾਲਿਆਂ ਨੇ ਸਮਝਦਾਰੀ ਦਿਖਾਉਂਦੇ ਅਸੀਂ ਕੋਈ ਵੀ, ਕਿਉਂਕਿ ਸਾਡੇ ਮਹੱਲਾ, ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਜਾਂਦੇ ਹਾਂ, ਅਸੀਂ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਚਾਹੁੰਦੇ। ਹੁਣ ਵੀ ਸਾਡੇ ਦਿਲ ਵਿੱਚ ਉਹਨਾਂ ਦੇ ਪ੍ਰਤੀ ਕੋਈ ਨਫ਼ਰਤ ਨਹੀਂ ਹੈਗੀ। ਅਸੀਂ ਕਹਿੰਦੇ ਹਾਂ, ਅਸੀਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦੇ ਹਾਂ ਕਿ ਬੈਠ ਕੇ ਟੇਬਲ ਟਾਕ ਕਰ ਲਓ, ਕਿ ਆਪਣਾ ਗੱਲਬਾਤ ਕਰ ਲਓ। ਇਹ 2 ਕਨਾਲ ਜਗ੍ਹਾ ਆ, ਇਹਦੇ ਵਿੱਚ ਸੋਲਿਡ ਵੇਸਟ ਪਲਾਂਟ ਬਣਨਾ, ਉਹਦੀ ਬਕਾਇਦਾ ਪਹਿਲਾਂ ਚਾਰ ਦੀਵਾਰੀ ਹੋਣੀ ਆ। ਉਹ ਮਾਡਲ ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ ਪਾਸ ਹੁੰਦਾ ਜੀ, ਉਹਦੇ ਨਕਸ਼ੇ ਵਗੈਰਾ ਪਾਸ ਹੁੰਦੇ ਆ। ਆਹ ਜਿੱਦਾਂ ਹੁਣ ਆਪਾਂ ਤੁਸੀਂ ਇੱਧਰ ਦਿਖਾ ਦਿਓ ਕਿ ਆਹ ਕੂੜਾ ਢੇਰ ਪਿਆ ਆ। ਸੋਲਿਡ ਵੇਸਟ ਪਲਾਂਟ ਦੇ ਵਿੱਚ ਇੱਦਾਂ ਆ, ਜਿਹੜੇ ਵੱਡੇ ਡੰਪ ਬਣਨੇ ਆ, ਉਹਨਾਂ ਦੇ ਵਿੱਚੋਂ ਕੂੜਾ ਆ ਜਿਹੜਾ ਨਾਲ ਦੀ ਨਾਲ ਪੰਚਾਇਤ JCB ਦੀ ਹੈਲਪ ਦੇ ਨਾਲ, ਕਿਉਂਕਿ ਆਲੇ ਦੁਆਲੇ ਉਹਦੇ JCB ਆਪਾਂ ਘੁੰਮਦੀ ਕਰਨੀ ਆ, ਤੇ ਟਰਾਲੀਆਂ ਦੇ ਨਾਲ ਉਹ ਜਿਹੜਾ ਕੂੜਾ ਆ ਉਹ ਚੱਕ ਕੇ ਪਿੰਡੋਂ ਬਾਹਰ ਕਿਤੇ ਦੂਰ ਸਿੱਟ ਦਿੱਤਾ ਜਾਣਾ। ਪੰਗਾ ਸਿਰਫ ਇਸ ਗੱਲ ਦਾ ਪੈ ਗਿਆ, ਕੋਈ ਵੀ ਚੀਜ਼ ਆ ਮਨੀਸ਼ ਜੀ, ਆਪਾਂ ਉਹਨੂੰ ਕਰਨ ਦੇ ਲਈ ਪਹਿਲਾਂ ਕੋਈ ਸਲਾਹ ਮਸ਼ਵਰਾ ਕਰਦੇ ਹਾਂ, ਇਹ ਨਹੀਂ ਕਿ ਆਪਾਂ ਉਸ ਚੀਜ਼ ਨੂੰ ਥੋਪ ਦਿੰਦੇ ਹਾਂ। ਜੇ ਇੱਥੇ ਸਾਡੇ ਉਹ ਭਰਾਵਾਂ ਦੀ ਕੋਈ ਸਲਾਹ ਸੀਗੀ, ਉਹ ਬੈਠ ਕੇ ਉਸ ਟਾਈਮ ਉਹਨਾਂ ਦੀ ਆਪਣੀ ਪੰਚਾਇਤ ਸੀ, ਮੇਰੀ ਮਿਸਿਜ਼ ਉਸ ਪੰਚਾਇਤ ਦੇ ਵਿੱਚ ਪੰਚ ਸੀਗੀ, ਮੇਰੇ ਵੱਡੇ ਭਾਜੀ ਹੁਣੀ ਰਜੀਵ ਕੁਮਾਰ ਨੀਟਾ ਜੀ, ਇਹ ਵੀ ਕੋਲ ਖੜ੍ਹੇ, ਇਹ ਵੀ ਉਸ ਟਾਈਮ ਉਹਦੇ ਵਿੱਚ ਸੀ। ਅਤੇ ਉਸ ਟਾਈਮ ਉਹ ਮਤਲਬ ਇਸ ਚੀਜ਼ ਦੇ ਉੱਤੇ ਕਿੰਤੂ ਪਰੰਤੂ ਕਰ ਸਕਦੇ ਸੀਗੇ ਕਿ ਹਾਂ ਬਈ ਸੋਲਿਡ ਵੇਸਟ ਪਲਾਂਟ ਇੱਥੇ ਨਹੀਂ ਲੱਗਣਾ ਚਾਹੀਦਾ। ਤੁਸੀਂ ਸੈਕਟਰੀ ਕੋਲੋਂ ਮਤਾ ਵੀ ਚੈੱਕ ਕਰ ਸਕਦੇ ਆ।
ਮਤਲਬ ਇਹ ਪੁਰਾਣੀ ਪੰਚਾਇਤ ਵੇਲੇ ਪਾਸ ਹੋਇਆ?
ਪੁਰਾਣੀ ਪੰਚਾਇਤ ਵੇਲੇ ਪਾਸ ਹੋਇਆ। ਹੁਣ ਥੋੜ੍ਹੇ ਦਿਨ ਪਹਿਲਾਂ ਇਜਲਾਸ ਹੋ ਕੇ ਹਟਿਆ। ਇਜਲਾਸ ਦੇ ਵਿੱਚ ਵਾਰਡ ਨੰਬਰ 1 ਦੇ ਪੰਚ ਦੇ ਸਾਈਨ ਹੋਏ ਵਾ, ਵਾਰਡ ਨੰਬਰ 2 ਦੇ ਪੰਚ ਦੇ ਸਾਈਨ ਹੋਏ ਵਾ, ਵਾਰਡ ਨੰਬਰ 3 ਦੇ ਪੰਚ ਦੇ ਸਾਈਨ ਹੋਏ ਵਾ।
ਇਸ ਕੰਮ ਨੂੰ ਮਨਜ਼ੂਰੀ ਲਈ?
ਹਾਂਜੀ, ਇਸ ਕੰਮ ਦੇ ਉੱਤੇ ਜਿਹੜਾ ਉਹਨੇ ਐਸਟੀਮੇਟ ਲਾਇਆ ਕਿ ਉੱਥੇ ਇੰਨੀ ਇੱਟ ਆਉਣੀ ਆ, ਉਹ ਆਉਣੀ ਆ, ਸ਼ੁਰੂ ਕਰਨ ਦੇ ਲਈ, ਉਹ ਤੁਸੀਂ ਮਤਾ ਸੈਕਟਰੀ ਸਾਹਿਬ ਕੋਲੋਂ ਦੇਖ ਸਕਦੇ ਆ। ਹੋਰ ਵੀ ਜਿਹੜੇ ਵੀਰ ਉੱਥੇ ਇਜਲਾਸ ਤੇ ਗਏ ਹੋਏ ਸੀਗੇ, ਉਹਨਾਂ ਦੇ ਵੀ ਸਾਈਨ ਹੋਏ। ਸਾਂਝਾ ਇਜਲਾਸ ਰੱਖਿਆ ਸੀ ਗੁਰਦੁਆਰਾ ਸਾਹਿਬ।
ਪਰ ਪੰਚਾਇਤ ਮੈਂਬਰ ਹੁਣ ਇੱਥੇ ਪਹਿਲਾਂ ਸੀਗੇ, ਉਹ ਇਸ ਗੱਲ ਤੋਂ ਇਨਕਾਰੀ ਕਰ ਰਹੇ, ਕਹਿੰਦੇ ਮੈਂ ਤਾਂ ਇਸ ਗੱਲ ਦਾ ਵਿਰੋਧ ਕਰ ਰਹੀ ਹਾਂ।
ਉਹ ਜਿਹੜੇ ਪੰਚਾਇਤ ਮੈਂਬਰ ਹੁਣੀ ਇਹ ਗੱਲ ਕਹੀ ਆ, ਤੇ ਉਹਨਾਂ ਨੂੰ ਜਾਂ ਤਾਂ ਉਹਨਾਂ ਦੇ ਸਾਈਨ ਵੈਰੀਫਾਈ ਕਰਵਾਏ ਜਾਣ ਕਿ ਜੀ ਉਸ ਦਿਨ ਤੁਸੀਂ ਇਜਲਾਸ ਦੇ ਵਿੱਚ ਹੈਗੇ ਸੀ ਕਿ ਨਹੀਂ ਸੀ, ਕਿਆ ਤੁਹਾਡੇ ਸਾਈਨ ਹੈਗੇ ਕਿ ਨਹੀਂ ਹੈਗੇ। ਪੈਨ ਕਾਰਡ ਦੇ ਉੱਤੇ ਸਾਈਨ ਹੁੰਦੇ, ਪਾਸਪੋਰਟ ਦੇ ਉੱਤੇ ਹੁੰਦੇ। ਜੇ ਉਹਨਾਂ ਦਾ ਪੈਨ ਕਾਰਡ ਜਾਂ ਪਾਸਪੋਰਟ ਬਣਿਆ, ਉਹ ਨਾਲ ਮਤੇ ਦੇ ਰੱਖ ਕੇ ਤੁਸੀਂ ਦੇਖ ਸਕਦੇ ਕਿ ਸਾਈਨ ਸੇਮ ਆ, ਕਿ ਕਿਸੇ ਹੋਰ ਬੰਦੇ ਨੇ ਤਾਂ ਨਹੀਂ ਸਾਈਨ ਕਰ ਦਿੱਤੇ। ਇਜਲਾਸ ਤੁਹਾਨੂੰ ਵੀ ਪਤਾ ਕਿ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਆ, ਹਨਾ? ਉਹਦੇ ਵਿੱਚ ਕੋਈ ਕਿਸੇ ਦੂਜੇ ਦੇ ਸਾਈਨ ਨਹੀਂ ਕਰ ਸਕਦਾ, ਕੋਈ ਗਲਤੀ, ਕੋਈ ਜਾਅਲੀ ਸਾਈਨ ਨਹੀਂ ਕਰ ਸਕਦਾ। ਉਹ ਬਹੁਤ ਜ਼ਿੰਮੇਵਾਰੀ, ਉਹ ਸਰਕਾਰੀ ਕੰਮ ਹੁੰਦਾ ਇੱਕ ਤਰੀਕੇ ਦਾ। ਤੇ ਉਹ ਜੇ ਹੁਣ ਇਹ ਗੱਲ ਕਹਿ ਰਿਹਾ, ਮੈਂ ਨਹੀਂ ਮਤਲਬ ਕਹਿ ਸਕਦਾ ਕਿ ਉਹ ਕਿਸੇ ਦੇ ਦਬਾਅ ਹੇਠ ਆ ਕੇ ਇਹ ਗੱਲ ਕਹਿ ਰਹੇ ਆ ਜਾਂ ਉਹਨਾਂ ਨੂੰ ਪਤਾ ਨਹੀਂ ਸੀ, ਉਹ ਕਿਉਂ ਇਦਾਂ ਕਹਿ ਰਿਹਾ, ਉਹਦੇ ਬਾਰੇ ਨਹੀਂ ਮੈਂ ਕੁਝ ਵੀ ਕਹਿ ਸਕਦਾ।
ਤੇ ਜੇ ਹੁਣ ਦੀਪਾ ਜੀ, ਇੱਥੋਂ ਜੇ ਪਿੰਡ ਵਾਸੀ ਕਹਿ ਰਹੇ ਆ ਕਿ ਸਾਡੇ ਕੋਲ ਬਦਲਵਾਂ ਥਾਂ ਹੈਗਾ, ਜੇ ਆਬਾਦੀ ਦੇ ਵਿੱਚੋਂ ਇਹ ਡੰਪ ਨੂੰ ਚੁਕਾ ਦਿੱਤਾ ਜਾਵੇ ਤੇ ਉਹਦੇ ਵਿੱਚ ਇਤਰਾਜ਼ ਕੀ ਹੈ?
ਇਤਰਾਜ਼ ਦੇਖੋ ਮਨੀਸ਼ ਜੀ, ਕੋਈ ਨਹੀਂ ਹੈਗਾ ਇਤਰਾਜ਼। ਆਪਣੇ ਕੋਲ ਨਾ ਇਹ ਜਗ੍ਹਾ ਆ ਜਿਹੜੀ, ਇਹ 90-95 ਸਾਲ ਤੋਂ ਗੱਡਾ ਖਾਦ ਦੇ ਨਾਂ ਤੇ ਬੋਲਦੀ ਆ। ਇਹਦਾ ਖਸਰਾ ਨੰਬਰ ਹੈਗਾ 4300, ਇਹਦਾ ਖਸਰਾ ਨੰਬਰ 4300 ਆ। ਬਕਾਇਦਾ ਸਰਕਾਰੀ ਪੇਪਰਾਂ ਦੇ ਵਿੱਚ ਇਹਦਾ ਕੱਲਾ ਕੱਲਾ ਰਿਕਾਰਡ ਦਰਜ ਆ। ਈਵਨ ਜਦੋਂ ਮੇਰੇ ਫਾਦਰ ਸਾਹਿਬ ਜੀਂਦੇ ਸੀ, ਉਹਨਾਂ ਤੋਂ ਵੀ ਪਹਿਲਾਂ 60-60 ਪੈਸੇ ਨੂੰ ਇੱਥੇ ਗੱਡੇ ਬਣੇ ਹੁੰਦੇ ਸੀ। ਉਹ ਸਾਰਿਆਂ ਨੇ ਇੱਕ ਇੱਕ ਗੱਡਾ ਲਿਆਉਂਦਾ ਸੀ, ਉਹਦੇ ਵਿੱਚ ਉਹਨਾਂ ਦਾ ਕੂੜਾ ਸੈੱਟ ਹੁੰਦਾ ਸੀ। ਇਹ ਮੇਰੇ ਜਿੰਨੇ ਵੀ ਸਿਆਣੇ ਬਜ਼ੁਰਗ ਆ ਨਾ ਸਾਡੇ ਮਹੱਲੇ ਦੇ, ਉਹ ਸਾਰਿਆਂ ਨੇ ਇਹ ਗੱਲ ਮੈਨੂੰ ਦੱਸੀ, ਇਹ ਮੈਨੂੰ ਗੱਲ ਤਾਂ ਪਤਾ ਲੱਗੀ। ਹੁਣ ਇੱਧਰ ਕੂੜੇ ਦਾ ਢੇਰ ਪਿਆ, ਇਹਨੂੰ ਅਜੇ ਤਾਈਂ ਕਿਸੇ ਨੇ ਚੱਕ ਕੇ ਕਿਸੇ ਲਾਂਭੇ ਸਿੱਟਣ ਦੀ ਕੋਸ਼ਿਸ਼ ਨਹੀਂ ਕੀਤੀ।
ਜਿਹੜਾ ਸੋਲਿਡ ਵੇਸਟ ਪਲਾਂਟ ਲੱਗਦਾ, ਉਹਦੀ ਤਾਂ ਨਾਲ ਦੀ ਨਾਲ ਸਫਾਈ ਹੋਣੀ ਆ। ਮੇਰੇ ਹਿਸਾਬ ਨਾਲ ਉਹਦੇ ਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਦੂਸਰੀ ਗੱਲ, ਜਿੰਨੀ ਜਗ੍ਹਾ ਦੇ ਵਿੱਚ ਸੋਲਿਡ ਵੇਸਟ ਪਲਾਂਟ ਲੱਗ ਗਿਆ, ਉਸ ਤੋਂ ਬਾਅਦ ਜਿਹੜੀ ਬਾਕੀ ਜਗ੍ਹਾ ਬਚਦੀ ਆ, ਉੱਥੇ ਮੈਂ ਕਹਿੰਦਾ ਜੀ ਸਾਈਡ ਦੇ ਉੱਤੇ ਤੁਸੀਂ ਘਾਹ ਲਾ ਕੇ, ਬੂਟੇ ਲਾ ਕੇ, ਕੁਰਸੀ ਰੱਖ ਲਓ ਬੈਠਣ ਨੂੰ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ। ਗੱਲ ਇਹ ਹੈ ਕਿ ਲੜਾਈ ਝਗੜੇ ਜਾਂ ਗੁੱਸੇ ਦੇ ਨਾਲ ਹਮੇਸ਼ਾ ਮਾਮਲਾ ਵਿਗੜਦਾ। ਜੇ ਤੁਸੀਂ ਬੈਠ ਕੇ ਪਹਿਲਾਂ ਤੋਂ 2023 ਤੋਂ ਜਦੋਂ ਤੋਂ ਇਹ ਮਾਮਲਾ ਭਖਿਆ ਆ, ਉਦੋਂ ਤੋਂ ਬੈਠ ਕੇ ਤੁਸੀਂ ਗੱਲਬਾਤ ਕੀਤੀ ਹੁੰਦੀ, ਹੋ ਸਕਦਾ ਕੋਈ ਬਦਲ ਇਹਦਾ ਹੁੰਦਾ। ਇੱਕ ਬਦਲ ਹੀ ਨਹੀਂ ਇਹ ਲੱਭਿਆ ਸੀ ਪੁਰਾਣੀ ਪੰਚਾਇਤ ਵੇਲੇ ਕਿ ਜੀ ਆਪਾਂ ਨਾ ਇੱਥੇ ਦੋ ਟਰਾਲੀਆਂ ਲਵਾ ਦੇਣੀਆਂ, ਦੋ ਟਰਾਲੀਆਂ ਲਵਾ ਕੇ ਤੇ ਉਹਦੇ ਵਿੱਚ ਸਾਰੇ ਕੂੜਾ ਸਿੱਟਿਆ ਕਰਨਗੇ। ਕੂੜਾ ਸਿੱਟ ਕੇ ਤੇ ਉਹ ਫਿਰ ਟਰਾਲੀਆਂ ਜੀ ਆਪਾਂ ਪਿੰਡੋਂ ਬਾਹਰ ਕਿਤੇ ਸ਼ਾਮਲਾਟ ਲੱਗਦੀ ਹੋਈ ਤਾਂ ਉੱਥੇ ਆਪਾਂ ਸਿੱਟਿਆ ਕਰਨੀਆਂ। ਨਾ ਤਾਂ ਜੀ ਇੱਥੇ ਕੋਈ ਟਰਾਲੀ ਲੱਗੀ, ਠੀਕ ਹੈ ਜੀ। ਰਹੀ ਗੱਲ ਰਿਕਸ਼ੇ ਵਾਲੇ ਦੀ, ਰਿਕਸ਼ੇ ਵਾਲਾ ਸਿਰਫ ਉਸ ਮਹੱਲੇ ਦੇ ਵਿੱਚ ਆਉਂਦਾ, ਇੱਧਰਲੇ ਮਹੱਲੇ ਦਾ ਮੈਨੂੰ ਪਤਾ ਨਹੀਂ। ਆਉਂਦਾ ਜੀ?
ਆਉਂਦਾ ਇੱਧਰ ਵੀ।
ਇੱਧਰ ਆਉਂਦਾ। ਕਿੰਨੇ ਘਰ ਆ? ਇੱਕ ਮਿੰਟ, ਕਿੰਨੇ ਘਰ ਆ? ਅੱਛਾ, ਜਿਹੜਾ ਜੀ ਸਾਡੇ ਵਾਲੇ ਪਾਸੇ ਰਿਕਸ਼ੇ ਵਾਲਾ ਆਉਂਦਾ, ਉਹਨੂੰ ਗਿਣਤੀ ਦੇ ਛੇ ਘਰ ਲੱਗੇ ਹੋਏ ਆ, ਤੇ ਜਿਹੜਾ ਇੱਧਰਲੇ ਪਾਸੇ ਆਉਂਦਾ ਸਰਪੰਚ ਸਾਹਿਬ ਉਹਨਾਂ ਵਾਲੇ ਪਾਸੇ, ਉਹ ਦੋ ਜਾਂ ਤਿੰਨ ਆ। ਠੀਕ ਹੈ ਜੀ।
ਉਹ ਇਸ ਗੱਲ ਨੂੰ ਕਹਿੰਦੇ ਕਿ 30 ਰੁਪਏ ਘਰ ਨੂੰ ਸ਼ਾਇਦ ਲਾਏ ਆ, ਜੇ ਕੋਈ ਨਹੀਂ ਘਰ ਦੇ ਸਕਦਾ ਤਾਂ ਅਸੀਂ ਉਹ ਵੀ ਪੈਸੇ ਕੋਲੋਂ ਦੇਣ ਨੂੰ ਤਿਆਰ ਹਾਂ।
ਅੱਛਾ, ਇੱਕ ਮਿੰਟ, ਉਹ ਜੀ ਕੂੜੇ ਬਦਲੇ ਇਹ ਗੱਲ ਕਹਿੰਦੇ ਆ, ਠੀਕ ਹੈ ਜੀ, 80 ਰੁਪਈਏ ਬਿੱਲ ਆ ਪਾਣੀ ਦਾ। ਮੇਰੀ ਗੱਲ ਧਿਆਨ ਨਾਲ ਸੁਣਿਓ ਜੀ, 80 ਰੁਪਈਏ ਪਾਣੀ ਦਾ ਬਿੱਲ ਆ। 3.25 ਲੱਖ ਰੁਪਈਆ ਪੰਚਾਇਤ ਨੇ ਕੋਲੋਂ ਪਾਣੀ ਦਾ ਬਿੱਲ ਦਿੱਤਾ। ਕਾਹਤੇ? ਕਿ ਜਿਹੜਾ 1300-1400 ਬੰਦਾ ਧਰਮੀ ਮਹੱਲੇ ਦਾ ਪਾਣੀ ਪੀਂਦਾ ਆ, ਉਹ ਕਨੈਕਸ਼ਨ ਨਾ ਕੱਟ ਹੋ ਜਾਵੇ, ਇੰਨੀ ਗਰਮੀ ਦੇ ਵਿੱਚ ਦਿੱਕਤ ਨਾ ਆਵੇ। ਉਹ ਕਿਰਾਇਆ 80 ਜਾਂ 100 ਰੁਪਈਆ ਆ। ਤੇ ਆਪਾਂ ਕੂੜੇ ਦੀ 30 ਦੀ ਗੱਲ, ਦੂਜੀ ਗੱਲ, ਇਹ ਗੱਲ ਉਹ ਕਹਿੰਦੇ ਆ, ਬਟ ਸਾਡੀ ਨੌਲੇਜ ਦੇ ਵਿੱਚ ਜੀ ਇਹ ਗੱਲ ਨਹੀਂ। ਤੁਸੀਂ ਯਕੀਨ ਕਰੋ, ਮੈਂ ਜਿਹੜਾ ਉਹ ਰਿਕਸ਼ੇ ਵਾਲਾ ਆਉਂਦਾ, ਉਹਨੂੰ 100 ਰੁਪਈਆ ਦੇਈਦਾ ਜੀ ਕੂੜੇ ਦਾ। ਕਈ ਵਾਰ ਉਹ ਦੋ ਦੋ ਚਾਰ ਚਾਰ ਦਿਨ ਆਉਂਦਾ ਨਹੀਂ, ਫੇਰ ਅਸੀਂ ਆਪ ਇੱਥੇ ਆ ਕੇ ਸਿੱਟ ਕੇ ਜਾਈਦਾ ਜੀ। ਠੀਕ ਹੈ ਜੀ। ਆਹ ਆ ਇਹ, ਬਾਕੀ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਇਹ ਗੱਲ ਕਿਉਂ ਇੱਦਾਂ ਕਹੀ।
ਤੁਸੀਂ ਸਾਬਕਾ ਪੰਚ ਹੈ, ਇਸੇ ਵਾਰਡ ਤੋਂ ਹੈਗੇ ਆ। ਦੇਖੋ, ਉਹਨਾਂ ਨੇ ਗੱਲਬਾਤ ਕੀਤੀ ਹੈ, ਜੇ ਉਹ ਵੀ ਸਾਬਕਾ ਪੰਚ ਉਹਨਾਂ ਦੇ ਮਿਸਿਸ ਸੀਗੇ, ਪੁਰਾਣੀ ਪੰਚਾਇਤ ਦੇ ਵਿੱਚ ਇਕੱਠੇ ਰਹੇ ਆ, ਤੇ ਉਸ ਟਾਈਮ ਦਾ ਕਹਿੰਦੇ ਇਹ ਮਤਾ ਆ, ਫਿਰ ਜੇ ਵਿਰੋਧ ਸੀਗਾ ਉਸ ਟਾਈਮ ਤਾਂ ਕਿਉਂ ਨਹੀਂ ਕੀਤਾ
ਉਸ ਟਾਈਮ ਦਾ ਇਹ ਮਤਾ ਨਹੀਂਗਾ, ਜਿਹੜਾ ਡੰਪ ਦਾ ਨਹੀਂਗਾ ਕੋਈ ਵੀ ਮਤਾ ਉਸ ਜਿੱਥੇ ਤੇ ਮੈਨੂੰ ਯਾਦ ਹੈ। ਡੰਪ ਦਾ ਕੋਈ ਮਤਾ ਨਹੀਂ ਉਹਦੇ ਵਿੱਚ ਪਾਇਆ। ਸਫਾਈ ਦਾ ਜ਼ਰੂਰ ਅਸੀਂ ਪਾਇਆ, ਜਿਹੜੀ ਸਾਰੀ ਆਹ ਗਰਾਊਂਡ ਸਫਾਈ ਕੀਤੀ, ਢੇਰ ਸੀਗੇ, ਤੇ ਬਾਅਦ ਚ ਵਿਰੋਧ ਹੋ ਗਿਆ। ਤੇ ਦੂਜੀ ਗੱਲ ਇਹ ਆ ਵੀ ਬੇਨਤੀ ਮੇਰੀ ਮਨੀਸ਼ ਜੀ ਇਹ ਆ ਤੁਹਾਡੇ ਮੂਹਰੇ ਵੀ ਆਹ ਜਿਹੜੇ ਨਾਲ ਨਾਲ ਘਰ ਆ, ਉਹਨਾਂ ਨੂੰ ਬਹੁਤ ਦਿੱਕਤ ਆ, ਪਹਿਲਾਂ ਵੀ ਤੁਹਾਨੂੰ ਦੱਸਿਆ ਨਾ। ਇਹਨਾਂ ਦੇ ਵਿੱਚੋਂ ਕੋਈ ਆ ਕੇ ਮੂਹਰੇ ਦੱਸੇ ਵੀ ਕਿਹਦਾ ਨਾਲ ਨਾਲ ਘਰ ਆ ਕਿਸੇ ਦਾ।
ਸਾਡੇ ਨਾਲ ਨਾਲ ਘਰ ਆ, ਅੰਦਰ ਜਾ ਕੇ ਦੇਖਣ।
ਆਹ ਭਾਜੀ ਹੁਣਾਂ ਦਾ ਨਾਲ ਘਰ ਆ, ਇਹਨਾਂ ਤੋਂ ਪੁੱਛ।
ਜਾਓ ਅੰਦਰ, ਫਰਸ਼ਾਂ ਦੇਖੋ, ਨਾ ਸਾਰੇ ਮਕਾਨ ਦੇਖੋ ਕਿੱਦਾਂ ਹੋਏ ਆ।
ਤੇ ਕੋਈ ਵੀ ਆਲੇ ਦੁਆਲੇ ਜਿਹੜੇ ਘਰ ਆ ਨਾਲ ਨਾਲ, ਇਹਨਾਂ ਚੋਂ ਸਾਰਿਆਂ ਚੋਂ ਪੁੱਛ ਲਓ ਵੀ ਕਿਹੜਾ ਬੰਦਾ ਉਹ ਕਹਿੰਦਾ ਆ ਵੀ ਇੱਥੇ ਢੇਰ ਸਿੱਟਣਾ।
ਤੇ ਜੇ ਰਜੀਵ ਭਾਜੀ, ਹੁਣ ਦੇਖੋ, ਖੜੇ ਪੰਚਾਇਤ ਮੌਜੂਦਾ ਵੀ ਖੜੇ ਆ, ਤੁਸੀਂ ਵੀ ਖੜੇ ਆ, ਤੇ ਇਹ ਬੈਠ ਕੇ ਟੇਬਲ ਟਾਕ ਨਾਲ ਮਸਲਾ ਕਿਉਂ ਹੱਲ ਨਹੀਂ ਹੋ ਸਕਦਾ ਹੈਗਾ? ਮਾਹੌਲ ਆਪਾਂ ਪਿੰਡ ਦਾ ਜਾਂ ਮਹੱਲੇ ਦਾ ਮਾਹੌਲ ਜਿਹੜਾ ਕਾਫੀ ਗਰਮਾਇਆ ਹੋਇਆ ਹੈ, ਦੋ ਧਿਰਾਂ ਬਣੀਆਂ ਹੋਈਆਂ ਆਹਮਣੋ ਸਾਹਮਣੇ, ਆਪਣੇ ਪਿੰਡ ਦੇ ਆ, ਆਪਣੇ ਪਰਿਵਾਰ ਆ, ਫਿਰ ਇਹ ਬੈਠ ਕੇ ਕਿਉਂ ਨਹੀਂ ਮਸਲਾ ਹੱਲ ਹੁੰਦਾ ਪਿਆ?
ਬੈਠ ਕੇ ਜੀ ਇਦਾਂ ਆ, ਮਸਲਾ ਇਹ ਨਹੀਂ, ਪਹਿਲਾਂ ਹੀ ਕਹਿ ਦਿੱਤਾ ਵੀ ਆਪਾਂ ਪਹਿਲਾਂ ਇਹ ਕਹਿੰਦੇ ਸੀ, ਸਾਨੂੰ ਕਹਿੰਦੇ ਸੀ ਪੰਚਾਇਤ ਨੇ ਸਾਡੇ ਨਾਲ ਗੱਲ ਨਹੀਂ ਕੀਤੀ। ਹੁਣ ਇਹ ਇੱਥੇ ਕਹਿੰਦੇ ਡੰਪ ਬਣਾਉਣਾ, ਤਾਂ ਇਹ ਨਹੀਂ ਕਿਸੇ ਨਾਲ ਗੱਲ ਨਹੀਂ ਕੀਤੀ ਹੈਗੀ, ਮਹੱਲੇ ਵਾਲਿਆਂ ਨੇ, ਆਲੇ ਦੁਆਲੇ ਘਰਾਂ ਨਾਲ ਕਿਸੇ ਨੇ ਵੀ ਨਹੀਂ ਗੱਲ ਕੀਤੀ ਹੈਗੀ, ਹਨਾ। ਜੇ ਆਪਾਂ ਕਹੀਏ ਤੇ ਮਸਲਾ ਹੱਲ ਹੋ ਸਕਦਾ। ਜੇ ਡੰਪ ਵੀ ਨਹੀਂ ਬਣਾਉਣਾ, ਅਸੀਂ ਤਾਂ ਕਹਿੰਦੇ ਵੀ ਆਹ ਵੀ ਕੂੜਾ ਚੱਕ ਹੋਵੇ ਨਾ, ਠੀਕ ਹੈ ਨਾ, ਆਪਣਾ ਮਹੱਲਾ ਜਿਹੜਾ ਕਲੀਨ ਹੋਣਾ ਚਾਹੀਦਾ। ਤੇ ਜੇ ਨਹੀਂ ਡੰਪ ਹੀ ਬਣਾਉਣਾ, ਇੱਧਰ ਬਣਾ ਲੈਣ। ਜ਼ਰੂਰੀ ਥੋੜੀ ਆਪਾਂ ਸਾਰਾ ਹੀ ਥਾਂ ਬੇਕਾਰ ਨਾ।
ਉਹਦੀ ਮਿਣਤੀ ਨਹੀਂ ਹੈਗੀ ਉਸ ਹਿਸਾਬ ਨਾਲ।
ਦੀਪੇ, ਬੋਲਣਾ ਜਦੋਂ ਮੈਂ ਨਹੀਂ ਬੋਲੇ ਵਿੱਚ।
ਮੈਂ ਜਵਾਬ ਦਿੰਦਾ ਭਾਜੀ।
ਹਾਂ, ਜਵਾਬ ਮੈਂ ਵੀ ਦੇ ਸਕਦਾ ਸੀ ਤੇਰੀ ਗੱਲ 'ਚ। ਹਾਂ, ਜਵਾਬ ਮੈਨੂੰ ਵੀ ਦੇਣਾ ਆਉਂਦਾ ਸੀ। ਹਾਂ, ਇਸ ਕਰਕੇ ਬੇਨਤੀ ਇਹ ਆ ਸਾਡੀ ਸਰਕਾਰ ਮੂਹਰੇ, ਭਗਵੰਤ ਮਾਨ ਮੂਹਰੇ, ਵੀ ਸਾਡੇ ਮਹੱਲੇ ਦੇ ਵਿੱਚੋਂ ਕੂੜਾ ਚੁਕਾਇਆ ਜਾਵੇ। ਬਾਕੀ ਸਰਕਾਰਾਂ ਦੀਆਂ ਮਰਜ਼ੀਆਂ ਵੀ ਹੁੰਦੀਆਂ, ਪੰਚਾਇਤਾਂ ਦੀਆਂ ਮਰਜ਼ੀਆਂ। ਸਾਡੀ ਪੰਚਾਇਤ ਸੀ, ਅਸੀਂ ਸਫਾਈ ਕਰਾਉਣ ਦੇ ਹੱਕ 'ਚ ਸੀ। ਹੁਣ ਦੀ ਜਿਹੜੀ ਹੈ ਪੰਚਾਇਤ, ਉਹ ਵੀ ਆਪਣੀ ਆ, ਉਹ ਵੀ ਕੋਈ ਬੇਗਾਨੇ ਨਹੀਂ ਗੇ। ਅਸੀਂ ਕਹਿੰਦੇ ਵੀ ਇਹ ਵੀ ਪੰਚਾਇਤ ਜਿਹੜੀ ਸਾਡੇ ਨਾਲ ਰਲ ਕੇ ਤੇ ਆਪਣੇ ਮਹੱਲੇ ਦੇ ਵਿੱਚ ਢੇਰਾਂ ਵਾਲਾ ਮਹੱਲਾ ਨਾ ਲੋਕੀ ਸੱਦਣਾ, ਜਿਹੜੇ ਰਿਸ਼ਤੇਦਾਰ ਆਉਂਦੇ ਸਾਡੇ ਮਹੱਲੇ ਨੂੰ, ਤੇ ਇਹਨੂੰ ਸਫਾਈ ਕਰਾਈ ਜਾਵੇ। ਬੇਨਤੀ ਹੈ ਜੀ, ਧੰਨਵਾਦ।
ਸਰਪੰਚ ਸਾਹਿਬ ਵੀ ਇੱਥੇ ਮੌਜੂਦ ਹੈ। ਸਰਪੰਚ ਸਾਹਿਬ ਕਹਿੰਦੇ ਕੈਮਰੇ ਦਾ ਦੋਨੇ ਧਿਰਾਂ ਮੰਨਦੀਆਂ ਕਿ ਪੰਚਾਇਤ ਵੀ ਸਾਡੀ ਹੈ, ਲੋਕ ਵੀ ਸਾਡੇ ਹੈ, ਪਰ ਮਸਲਾ ਫਿਰ ਵੀ ਹੱਲ ਨਹੀਂ ਹੁੰਦਾ ਪਿਆ। ਮਾਹੌਲ ਇਦਾਂ ਕਿਉਂ ਬਣਦਾ?
ਹੁਣ ਇਹ ਕਹਿੰਦੇ ਵੀ ਸਾਨੂੰ ਪੁੱਛਿਆ ਨਹੀਂ। ਇਹਨੀ ਜ਼ਿਆਦਾ ਦਰਖਤ ਲਾਏ ਆ, ਕਿਹਨੂੰ ਪੁੱਛਿਆ ਸੀ? ਆਹ ਜਿਹੜੇ ਦਰਖਤ ਲਾਏ ਆ, ਕਿਹਨੂੰ ਪੁੱਛ ਕੇ ਲਾਏ ਸੀ? ਇਹ
ਕਦੋਂ ਲੱਗੇ ਆ? ਹੁਣ ਨਵੀਂ ਪੰਚਾਇਤ ਟਾਈਮ ਲੱਗੇ, ਪੁਰਾਣੇ
ਸਾਡੀ ਪੰਚਾਇਤ ਦੇ ਵੇਲੇ ਲੱਗੇ ਆ, ਲਾਏ ਨਹੀਂ।
ਇਹ ਨਹੀਂ ਲਾਏ ਆ। ਪੁੱਛੋ ਇਹਨਾਂ ਨੂੰ ਕਾਹਤੇ ਲਾਏ, ਸਾਨੂੰ ਪੁੱਛਿਆ?
ਅਖਬਾਰ 'ਚ ਆਇਆ ਮਨੀਸ਼ ਭਾਜੀ, ਦੇਖ ਲਓ ਕਿਹੜੇ।
ਨਵੀਂ ਪੰਚਾਇਤ ਵੇਲੇ ਲੱਗੇ ਆ ਜੀ?
ਇਹਨਾਂ ਵੇਲੇ, ਸਾਡੀ ਵੇਲੇ ਲੱਗੇ ਆ।
ਹੁਣੇ ਫੋਟੋ ਕੱਢ ਕੇ ਦਿਖਾ ਦੇ।
ਚਲੋ ਇੱਕ ਮਿੰਟ ਜੀ, ਦਰਖਤਾਂ ਨਾਲ ਤਾਂ ਕੋਈ ਮਤਲਬ ਇਹਨੂੰ ਆਪਾਂ ਛੱਡ ਦੇਣੇ ਆ।
ਅੱਛਾ, ਹੁਣ ਜਿਹੜੇ ਇਹ ਸੋਲਿਡ ਵੇਸਟ ਦਾ ਪ੍ਰੋਜੈਕਟ ਹੈਗਾ ਆ, ਕਿਉਂਕਿ ਪਿੰਡ ਦਾ ਮਾਹੌਲ ਤੁਸੀਂ ਵੀ ਦੇਖਦੇ ਹੈਗੇ ਆ, ਪਿੰਡ ਆਪਾਂ ਦੋ ਹਿੱਸਿਆਂ ਦੇ ਵਿੱਚ ਜਾਂ ਮਹੱਲਾ ਜਾਂ ਪਿੰਡ ਹੈ, ਦੋ ਹਿੱਸਿਆਂ 'ਚ ਵੰਡ ਹੋਇਆ, ਆਹਮੋ ਸਾਹਮਣੇ ਤਕਰਾਰ ਵਾਲੀ ਸਥਿਤੀ ਬਣੀ ਹੋਈ ਹੈ। ਕੋਈ ਬੈਠ ਕੇ ਕੋਈ ਇਹਦਾ ਹੱਲ ਨਿਕਲਦਾ ਹੈ?
ਜਦੋਂ ਬੀਬੀਆਂ ਨਾ ਕੂੜਾ ਲੈ ਕੇ ਆਉਂਦੀਆਂ ਸੀ ਇੱਥੇ, ਮੁੰਡੇ ਐਦਾਂ ਦੇ ਜਵਾਨ ਮੁੰਡੇ ਡੰਡੇ ਲੈ ਕੇ ਖੜਦੇ ਸੀ, ਡੰਡੇ ਲੈ ਕੇ ਗਾਲਾਂ ਕੱਢਦੇ ਸੀ ਗੰਦੀਆਂ ਵੀ ਇੱਥੇ ਸੁੱਟ ਕੇ ਦੇਖੋ। ਉਦੋਂ ਕਿਸੇ ਨੇ ਕਿਹਾ ਹੀ ਨਹੀਂ। ਉਦੋਂ ਕਿਉਂ ਨਹੀਂ ਕਿਸੇ ਨੇ ਕਿਹਾ? ਫੇਰ ਹੁਣ ਦੇਖੋ। ਹਾਂ, ਉਦੋਂ ਪੰਚਾਇਤ ਕਿੱਥੇ
ਜਿਹੜੇ ਇੱਥੋਂ ਦੇ, ਜਿਹੜੇ ਸਰਪੰਚ ਸਾਹਿਬ, ਇੱਥੇ ਦੇ ਪੰਚਾਇਤ ਮੈਂਬਰ, ਜਿਹੜੇ ਇੱਥੇ ਦੇ ਪੰਚਾਇਤ ਮੈਂਬਰ ਹੈ, ਉਹ ਸਹਿਮਤ ਹੈ? ਜਿਹੜੇ ਪੰਚਾਇਤ ਮੈਂਬਰ ਹੈ?
ਕਹਿੰਦੇ ਵੀ ਬਣਨਾ ਚਾਹੀਦਾ।
ਜਿਹੜੇ ਪੰਚਾਇਤ ਮੈਂਬਰ ਹੈ ਇੱਥੋਂ ਦੇ, ਉਹ ਸਹਿਮਤ ਸੀਗੇ? ਤੁਸੀਂ, ਕਿਉਂਕਿ ਤੁਹਾਡਾ ਹਾਊਸ ਬਹਿੰਦਾ ਹੈ, ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਮਤੇ ਪੈਂਦੇ ਆ।
ਸਾਨੂੰ ਕੀ ਪਤਾ ਇਹਨਾਂ ਦਾ ਕਿਹੜੇ ਮਤੇ ਪਾਉਂਦੇ ਆ।
ਨਹੀਂ, ਤੁਹਾਡੇ ਜਿਹੜੇ ਇੱਥੋਂ ਦੇ ਪੰਚ ਹੈ ਮੌਜੂਦਾ, ਉਹ ਸਹਿਮਤ ਸੀਗੇ?
ਹਾਂ, ਇਹ ਪਹਿਲੇ ਨਹੀਂ ਸੀ ਜਿਹੜੇ ਹੁਣ ਸਹਿਮਤ ਆ।
ਹੁਣ ਵਾਲੇ ਸਹਿਮਤ ਹੈ?
ਨਾਲੇ ਅਸੀਂ ਤਾਂ ਤਾਂ ਸਹਿਮਤੀ ਲਈਏ ਜੇ ਅਸੀਂ ਪਾਇਆ ਹੋਏ ਤਾਂ ਪਹਿਲਾਂ ਪਿਆ ਆ। ਇਹ ਪਿਆ ਆ ਪਹਿਲਾਂ ਆ।
ਅੱਛਾ।
ਇਹ ਤਾਂ ਮਤਲਬ ਸਾਡੀ ਪੰਚਾਇਤ ਤੋਂ ਪਹਿਲਾਂ ਪਿਆ, ਇਹ ਤਾਂ ਪੁੱਛਣ ਦਾ ਸਵਾਲ ਹੀ ਨਹੀਂ।
ਗ੍ਰਾਂਟ ਵੀ ਪਹਿਲਾਂ ਆਈ ਉਹ ਇਹ?
ਗ੍ਰਾਂਟ ਵੀ ਮਤਲਬ ਇਹ ਉਦੋਂ ਦੀ ਆਈ ਹੋਊਗੀ ਜਾਂ ਮਨਜ਼ੂਰ ਹੋ ਕੇ ਆਇਆ, ਫਿਰ ਗ੍ਰਾਂਟ ਉਹਨੇ ਉਦੋਂ ਹੀ ਭੇਜਣੀ ਸੀ।
ਹਾਂਜੀ।
ਕਿੰਨੇ ਦਾ ਪ੍ਰੋਜੈਕਟ ਹੈ ਜੀ ਇਹ?
ਇਹ 5 ਲੱਖ ਕੁਛ ਉੱਤੇ ਆ। ਹਾਂਜੀ।
ਤੇ ਇਹ ਕਦੋਂ ਤੱਕ ਸ਼ੁਰੂ ਹੋਣ ਜਾ ਰਿਹਾ?
ਦੇਖੋ ਬਾਈ, ਸਵੇਰੇ ਵੀ ਕਰ ਸਕਦੇ, ਸਾਨੂੰ ਹਾਲੇ ਕੋਈ ਮਿਸਤਰੀ ਨਹੀਂ ਸੀ ਲੱਭਦਾ, ਅਸੀਂ ਤਾਂ ਤਿਆਰ ਸੀ ਕਰਨੇ ਨੂੰ। ਹਾਂਜੀ।
ਮਤਲਬ ਇੱਥੇ ਬਣਨਾ ਹੀ ਬਣਨਾ ਸੋਲਿਡ ਵੇਸਟ?
ਸੋਲਿਡ ਵੇਸਟ ਬਣਨਾ ਜੀ। ਜਦੋਂ ਇਹ ਹੁਣ ਦੇਖ ਲਓ, ਸਾਰੇ ਜਣੇ ਬਣਾਉਣ ਦੇ ਹੱਕ 'ਚ ਆ, ਜ਼ਰੂਰੀ ਆ, ਸਾਰੇ ਕਹਿੰਦੇ ਆ ਠੀਕ ਇਹ ਬਣਨਾ ਹੀ ਆ।
ਪੁੱਛ ਲਓ ਕੱਲੇ ਕੱਲੇ।
ਮਹੱਲਾ ਤਿਆਰ ਹੈ, ਸਾਰੇ ਮਹੱਲਾ ਤਿਆਰ ਹੈ, ਇਹਦੇ ਵਿੱਚ ਇਹ ਬਣਨਾ।
ਇਸੇ ਮਹੱਲੇ ਦੇ?
ਹਾਂਜੀ ਹਾਂਜੀ, ਇਸ ਮਹੱਲੇ ਦੇ ਆ।
ਨੰਬਰ ਵਾਰਡ ਦੇ।
ਸਾਡਾ ਇੰਨੀ ਵੀ ਗੱਲ ਹੈ, ਸਾਡੇ ਬਜ਼ੁਰਗਾਂ ਨੇ ਲਿਆ, ਪਿਛਲੇ ਪਾਸੇ ਸਾਡਾ ਹੱਥ ਆ ਨਾ ਕਢਾ ਕੇ ਦੇਖ ਲੈਣ। ਹੁਣ ਇਹ ਜਦ ਪਹਿਲਾਂ ਤੋਂ ਢੇਰ ਆ, ਸਾਡੇ ਬਜ਼ੁਰਗ ਡੇਗਦੇ ਚੱਲ ਗਏ, ਹੁਣ ਇੱਥੇ ਪਾਰਕ ਦੀ ਜ਼ਰੂਰੀ ਆ? ਪਾਰਕ ਅੱਗੇ ਉਹ ਸਾਡੇ ਜੰਜ ਘਰ 'ਚ ਉਹ ਗੱਡੀਆਂ ਨਾਲ ਭਰਿਆ ਪਿਆ ਆ, ਇੱਥੇ ਪਾਰਕ ਕਿੱਥੋਂ ਬਣ ਜੂਗੀ? ਜਿਹੜੀ ਪਾਰਕ ਨਹੀਂ ਬਣਨੀ ਜੀ।
ਤਕਰੀਬਨ ਸਾਡੇ ਮਹੱਲੇ ਦੇ ਵਿੱਚ ਵੀ ਇੱਕ ਇੱਧਰ ਵੀ ਪਾਰਕ ਹੈਗੀ ਆ ਗੁਰਦੁਆਰਾ ਸਾਹਿਬ, ਤੇ ਇੱਕ ਇੱਧਰ ਸਾਡੇ ਡਾਕਟਰ BR Ambedkar ਜੀ ਦਾ ਭਵਨ ਵੀ ਆ। ਚਲੋ ਉਹ ਵੀ ਜਗ੍ਹਾ ਕਾਫੀ ਆ ਉੱਥੇ, ਮਤਲਬ ਜੇ ਬੈਠਣਾ ਉੱਠਣਾ ਹੋਵੇ ਜਾਂ ਘੁੰਮਣਾ ਫਿਰਨਾ ਹੋਵੇ, ਉਹ ਵੀ ਕਾਫੀ ਆ। ਪਰ ਉੱਥੇ ਤੁਸੀਂ ਜਾ ਕੇ ਔਨ the spot ਦੇਖ ਸਕਦੇ ਆ ਕਿ ਉੱਥੇ ਕੀ ਹਾਲ ਆ। ਗੱਡੀਆਂ ਲੋਕਾਂ ਨੇ ਗੱਡੀਆਂ ਨਾਲ ਭਰੇ ਪਏ ਆ, ਠੀਕ ਹੈ ਜੀ। ਤੇ ਇਹੀ ਹਾਲ ਇੱਥੇ ਹੋਣਾ ਮੁੜ ਕੇ। ਪਾਰਕ ਨੂੰ ਕਹਿੰਦੇ ਹੈਗੇ ਆ ਇਹ, ਇਹੀ ਹਾਲ ਮੁੜ ਕੇ ਇੱਥੇ ਹੋਣਾ ਆ। ਸੋ ਇਸ ਕਰਕੇ ਇਹ ਨਹੀਂ ਗੱਲ ਹੈਗੀ ਕਿ ਡੰਪ ਬਣਾਤੇ ਤੇ ਮਤਲਬ ਅਸੀਂ ਕੋਈ ਮਤਲਬ ਗਲਤ ਕਰ ਰਹੇ ਆ। ਆਹ ਕੂੜਾ ਤੁਸੀਂ ਦੇਖਿਆ ਕਿਹੜਾ ਓਪਨ ਪਿਆ ਨਾ, ਇਹ ਸਾਰਾ ਉਹਦੇ ਵਿੱਚ ਸਮੇਟ ਹੋ ਜਾਣਾ ਹੈ। ਉਹਨੂੰ ਭਰਨ ਤੋਂ ਪਹਿਲਾਂ ਇਹ ਪੰਚਾਇਤ ਵਾਅਦਾ ਕਰੂਗੀ ਕਿ ਭਰਨ ਤੋਂ ਪਹਿਲਾਂ ਅਸੀਂ ਉਹਨੂੰ ਚੁਕਾ ਕੇ ਖਾਲੀ ਕਰਿਆ ਕਰਾਂਗੇ। ਬਸ ਇੰਨਾ ਹੀ ਹੈ ਸਰ, ਧੰਨਵਾਦ ਜੀ।
ਸੁਣ ਸਕਦੇ ਤੁਸੀਂ, ਜਿਹੜਾ ਇਹ ਸੋਲਿਡ ਵੇਸਟ ਪ੍ਰੋਜੈਕਟ ਜਿਹੜਾ ਦੱਸਦੇ ਪਏ 5,79,000 ਦੇ ਲਾਗਤ ਨਾਲ ਜਿਹੜਾ ਇੱਥੇ ਬਣਨ ਜਾ ਰਿਹਾ, ਗ੍ਰਾਂਟ ਮਨਜ਼ੂਰ ਹੋਈ ਹੈ ਦੱਸਦੇ ਪਏ ਆ। ਇਸ ਜਿਹੜੀ ਨਵੀਂ ਪੰਚਾਇਤ ਉਹਨੇ ਤਰਕ ਦਿੱਤਾ ਹੈ ਕਿ ਜਿਹੜੇ ਪੁਰਾਣੀ ਪੰਚਾਇਤ ਵੇਲੇ ਦਾ ਇਹ ਪ੍ਰੋਜੈਕਟ ਸੀਗਾ ਤੇ ਉਦੋਂ ਇਹ ਜਿਹੜਾ ਪਾਸ ਹੋਇਆ ਤੇ ਉਹਨੂੰ ਹੀ ਇਹ ਹੁਣ ਬਣਾਉਣ ਜਾ ਰਿਹਾ, ਕਿਉਂਕਿ ਪੁਰਾਣੀ ਪੰਚਾਇਤ ਦੇ ਜਿਹੜੇ ਮੈਂਬਰ ਪੰਚਾਇਤ ਮੌਜੂਦਾ ਜਿਹੜੇ ਹੁਣ ਸਾਬਕਾ ਹੋ ਚੁੱਕੇ ਆ ਰਾਜੀਵ ਕੁਮਾਰ ਜੀ, ਉਹ ਵੀ ਨਾਲ ਖੜ੍ਹੇ ਸੀਗੇ ਤੇ ਜਿਹੜੇ ਦੂਜੇ ਪੰਚਾਇਤ ਮੈਂਬਰ ਸੀਮਾ ਰਾਣੀ ਜਿਹੜੇ ਦੱਸਦੇ ਪਏ ਉਹਨਾਂ ਦੇ ਹਸਬੈਂਡ ਹੈ, ਉਹਨਾਂ ਨੇ ਵੀ ਆਪਣਾ ਜਿਹੜਾ ਹੈ ਪੱਖ ਰੱਖਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜਾ ਪਿੰਡ ਦਾ ਮਾਹੌਲ ਹੈ ਕਿਸ ਤਰੀਕੇ ਨਾਲ ਸ਼ਾਂਤ ਰਹਿੰਦਾ ਤੇ ਇਸ ਪ੍ਰੋਜੈਕਟ ਨੂੰ ਕੀ ਰੂਪ ਮਿਲਦਾ ਹੈ, ਕੀ ਪ੍ਰੋਜੈਕਟ ਇਹ ਇੱਥੇ ਬਣਨ ਦੇ ਵਿੱਚ ਕਾਮਯਾਬ ਹੁੰਦਾ ਜਾਂ ਵਿਰੋਧ ਦੇਖਣ ਨੂੰ ਮਿਲੇਗਾ।